ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਕਾਰਜਕ੍ਰਮ ਪੂਰੇ ਪੰਜਾਬ ਵਿੱਚ ਕੀਤੇ ਜਾ ਰਹੇ ਨੇ। ਉਹਨਾਂ ਦੇ ਤਹਿਤ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰਜੀਵਿਤ ਜਿਹੜਾ ਹੈਗਾ ਹੈ, ਉਹਨਾਂ ਵੱਲੋਂ ਵਿਸ਼ੇਸ਼ ਕਾਰਜਕ੍ਰਮ ਲਿਖਿਆ ਗਿਆ ਹੈ, ਜੋ ਕਿ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਵਿੱਚ ਅਲੱਗ ਹੈ, ਕਿਉਂਕਿ ਪੂਰੇ ਪੰਜਾਬ ਵਿੱਚ ਖੂਨਦਾਨ ਕੀਤਾ ਜਾਣਾ ਹੈ। ਤਾਂ ਇਸ ਵਕਤ ਤੁਹਾਨੂੰ ਸਭ ਤੋਂ ਪਹਿਲੇ ਉਹ ਬੈਨਰ ਦਿਖਾ ਦਿੰਦੇ ਹਾਂ। ਸਿਵਲ ਹਸਪੀਟਲ ਫਰੀਦਕੋਟ ਵਿੱਚ ਮੌਜੂਦ ਹਾਂ ਅਸੀਂ, ਜਿੱਥੇ ਕਿ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜਿਹੜਾ ਬਲੱਡ ਡੋਨੇਸ਼ਨ ਕੀਤਾ ਜਾਣਾ ਹੈ, ਇਹਨਾਂ ਦੇ ਵਿੱਚ ਜਿਹੜੇ ਪ੍ਰਧਾਨ ਨੇ ਇੱਥੋਂ ਦੇ ਰਣਜੀਤ ਸਿੰਘ ਔਲਖ ਦਬੜੀ ਖਾਨਾ, ਜਿਹੜੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਨੇ, ਤੇ ਮਨਪ੍ਰੀਤ ਸਿੰਘ ਭੋਲੂਵਾਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨੇ, ਅਤੇ ਤਮਾਮ ਲੋਕ ਜਿਹੜੇ ਨੇ, ਕੋਹਲੀ ਸਾਹਿਬ ਵਗੈਰਾ ਨੇ, ਸਾਰੇ ਇਸ ਵਿੱਚ ਇਨਵੋਲਵ ਨੇ। ਅਤੇ ਇਸ ਵਕਤ ਗੱਲਬਾਤ ਕਰਾਂਗੇ। ਖੂਨਦਾਨ ਸ਼ੁਰੂ ਹੋ ਚੁੱਕਿਆ। ਬਾਈ ਜੀ, ਸਭ ਤੋਂ ਪਹਿਲੇ ਤਾਂ ਮਨ ਵਿੱਚ ਕਿਵੇਂ ਆਇਆ ਕਿ ਇਸ ਤਰੀਕੇ ਨਾਲ ਵੀ ਯਾਦ ਕੀਤਾ ਜਾ ਸਕਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਦਾ ਹੁਕਮ ਹੋਇਆ ਸੀਗਾ ਕਿ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਵੇ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਦਿਹਾੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਬਲੱਡ ਡੋਨੇਸ਼ਨ ਕੈਂਪ ਸਿਵਲ ਹਸਪਤਾਲ ਫਰੀਦਕੋਟ ਅੱਜ ਲਾ ਰਹੇ ਹਾਂ ਜੀ। ਸਾਡੇ ਜ਼ਿਲ੍ਹੇ ਦੀ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਇੱਥੇ ਪਹੁੰਚੀ ਵੀ ਹੈ। ਸਾਡੇ ਉਹਨਾਂ ਨੂੰ ਹੁਕਮ ਹੋਇਆ ਵੀ 100 ਡੋਨਰਸ ਘੱਟੋ ਘੱਟ ਕਰਨੇ ਹੈ ਜੀ। ਉਹਨਾਂ ਦੇ ਜੋ ਹੁਕਮ ਹੋਇਆ ਜੀ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ ਜੀ।
ਬਾਈ ਜੀ, ਕਿਵੇਂ ਦਾ ਲੱਗ ਰਿਹਾ ਉਪਰਾਲਾ ਕਰਕੇ, ਕਿਉਂਕਿ ਖੂਨਦਾਨ ਮਹਾਦਾਨ ਵੀ ਕਿਹਾ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਜ਼ਿਲ੍ਹਾ ਫਰੀਦਕੋਟ। ਆਪਣਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ ਪੁਨਰ ਸੁਰਜੀਤ ਦੇ, ਉਹਨਾਂ ਦੇ ਹੁਕਮਾਂ ਮੁਤਾਬਕ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਪੰਜਾਬ ਦੇ ਵਿੱਚ ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਉਹਨੂੰ ਆਪਣਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ ਸਾਡੇ ਕੈਂਪ। ਤੇ ਅੱਜ ਸਾਰੇ ਜ਼ਿਲ੍ਹਿਆਂ 'ਤੇ ਅਸੀਂ ਤੇ ਸਾਰੇ ਸਮੁੱਚੀ ਜ਼ਿਲ੍ਹੇ ਦੀ ਟੀਮ ਅੱਜ ਇੱਥੇ ਸ਼ਾਮਲ ਹੈ ਤੇ ਅਸੀਂ ਡੋਨਰਾਂ ਤੋਂ ਵੱਧ ਤੋਂ ਵੱਧ ਅਪੀਲ ਕੀਤੀ ਹੈ, ਪਹੁੰਚ ਰਹੇ ਆਉਣਗੇ ਤੇ ਕੋਸ਼ਿਸ਼ ਕਰਦੇ ਹਾਂ ਵੀ 100 ਦੇ ਨੇੜੇ ਸਾਡਾ ਜਿਹੜੇ ਹੈਗੇ ਆ ਜਾਣਗੇ ਡੋਨਰ ਤੇ।
ਕੋਹਲੀ ਸਾਹਿਬ, ਸਮਾਜ ਸੇਵਾ ਕਰਦੇ ਰਹਿੰਦੇ ਹੋ, ਅੱਜ ਮੁੜ ਤੋਂ ਮੌਕਾ ਮਿਲਿਆ ਸਮਾਜ ਸੇਵਾ ਵਿੱਚ ਅੱਗੇ ਆਉਣ ਦਾ, ਕੀ ਲੱਗ ਰਿਹਾ ਇਸ ਤਰੀਕੇ ਨਾਲ, ਜਿਸ ਤਰ੍ਹਾਂ ਕਹਿੰਦੇ ਕਿ ਪਾਰਟੀਆਂ ਬਹੁਤ ਘੱਟ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਨੇ, ਜਿਹੜਾ ਕਿ ਪਹਿਲਾ ਕੰਮ ਹੀ ਤੁਸੀਂ ਇਹੋ ਜਿਹਾ ਆਰੰਭ ਲਿਆ?
ਮੈਨੂੰ ਰਿਟਾਇਰਮੈਂਟ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਨ੍ਹਾਂ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਸ਼ਹਿਰੀ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਦੇ ਕੇ ਮੈਨੂੰ ਤੋਂ ਸੇਵਾ ਲੈਣ ਦਾ ਉਪਰਾਲਾ ਕੀਤਾ ਪਾਰਟੀ ਨੇ। ਪਾਰਟੀ ਦਾ ਧੰਨਵਾਦ ਵੀ ਹੈ। ਸਾਡੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜੋ ਪ੍ਰਧਾਨ ਸਰ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸਿੰਘ ਸਾਹਿਬ ਸਨ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਦੇ ਦਿਨ ਦਾ ਵੱਖ-ਵੱਖ ਜ਼ਿਲ੍ਹਿਆਂ ਦੇ ਸਿਵਲ ਹਸਪਤਾਲਾਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ 350 ਸਾਲਾਂ ਦੇ ਵਿੱਚ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਨੂੰ ਸਮਰਪਿਤ ਹੁੰਦੇ ਹੋਏ, ਕਿਉਂਕਿ ਜਿਹੜਾ ਸਿੱਖ ਪੰਥ ਹੈ ਹਮੇਸ਼ਾ ਇਹਨੇ ਖੂਨ ਹੀ ਡੋਲ੍ਹਿਆ ਹੈ ਕਿਸੇ ਹਰ ਇੱਕ ਦੀ ਰਾਖੀ ਦੇ ਲਈ। ਇਹਨਾਂ ਨੇ ਹਮੇਸ਼ਾ ਖੂਨ ਦੀਆਂ ਜਿੱਥੇ ਲੋੜ ਪਈ, ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਜਿਨ੍ਹਾਂ ਨੂੰ ਹਿੰਦੀ ਚਾਦਰ ਵੀ ਕਿਹਾ ਜਾਂਦਾ ਹੈ, ਕਸ਼ਮੀਰੀ ਪੰਡਤਾਂ ਨੇ ਆ ਕੇ ਉਹਨਾਂ ਕੋਲੇ ਵੀ ਔਰੰਗਜ਼ੇਬ ਜੋ ਉਹਨਾਂ ਨਾਲ ਧੱਕਾ ਕਰ ਰਿਹਾ ਸੀ, ਉਸ ਧੱਕੇ ਦੇ ਖਿਲਾਫ ਉਹਨਾਂ ਨੇ ਬੇਨਤੀ ਲਾਈ ਵੀ ਸਾਨੂੰ ਬਚਾਇਆ ਜਾਵੇ, ਸਾਡੇ ਮੰਨ ਲਓ ਧਰਮ ਨੂੰ ਖਤਰਾ ਹੈ ਅਤੇ ਜੋ ਜਨੇਊ ਪਾਉਂਦੇ ਹਨ ਜਨੇਊ ਉਤਾਰੇ ਜਾ ਰਹੇ ਹਨ ਅਤੇ ਸਾਨੂੰ ਬਚਾਇਆ ਜਾਵੇ। ਅਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਵਕਤ ਜਾ ਕੇ ਦਿੱਲੀ ਦੇ ਵਿੱਚ ਤਸੀਹੇ ਦਿੱਤੇ ਗਏ ਹਰ ਤਰ੍ਹਾਂ ਦੇ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਇਸ ਦੇ ਵਿੱਚ ਉਹਨਾਂ ਦੇ ਸੀਸ ਨੂੰ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਨਾਮ ਦਿੱਤਾ ਗਿਆ। ਉਹ ਉੱਥੇ ਮੰਨ ਲਓ ਸੀਸ ਨੂੰ ਲੈ ਕੇ ਆਏ ਅਨੰਦਪੁਰ ਸਾਹਿਬ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਸ਼ਹੀਦਾਂ ਦੇ ਖੂਨ ਦਿੱਤੇ ਡੋਲ੍ਹਣ 'ਤੇ ਅੱਜ ਉਸ ਕੜੀ ਦੇ ਵਿੱਚ ਹੀ ਪੰਥ ਨੇ, ਸਾਡੀ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਬਲੱਡ ਡੋਨੇਸ਼ਨ ਕੈਂਪ ਲਾ ਕੇ ਉਸ ਸ਼ਹੀਦੀ ਨੂੰ ਸਮਰਪਿਤ ਹੋਵੋ, ਤਾਂ ਕਿ ਸਾਰੇ ਪੰਥ ਅਤੇ ਪੰਜਾਬ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਨਮਸਕਾਰ ਕਰਦੇ ਹੋਏ ਅਪੀਲ ਕਰਦੇ ਹਾਂ ਵੀ ਇਸ ਸੰਬੰਧ ਦੇ ਵਿੱਚ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅੱਗੇ ਕੁਝ ਹੋਰ ਸੋਚਿਆ ਹੈ ਕਿਸ ਤਰੀਕੇ ਦੇ ਪ੍ਰੋਗਰਾਮ ਕਰਨੇ ਨੇ ਅੱਗੇ, ਕਿਉਂਕਿ ਹੁਣ 27 ਵੀ ਨੇੜੇ ਆ ਰਹੀ ਹੈ, ਦੂਜੇ ਪਾਸੇ ਤਿਆਰੀਆਂ ਵੀ ਚੱਲ ਰਹੀਆਂ।
ਸਾਡਾ ਤਾਂ ਅਸੀਂ ਇੱਕ ਹੀ ਉਪਰਾਲਾ ਹੈ ਕਿ ਪੰਥ ਤੇ ਪੰਜਾਬ ਨੂੰ ਇਕੱਠਾ ਕਰਨਾ। ਉਹਦੇ ਲਈ ਜਿੱਥੇ ਵੀ ਸਾਨੂੰ ਸੱਤਾਂ 'ਚ ਜਾਣਾ ਪਏ, ਪਿੰਡਾਂ 'ਚ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਸਾਰੀ ਟੀਮ ਜਾਵਾਂਗੇ, ਬੇਨਤੀ ਲਾਵਾਂਗੇ। ਕਿਉਂਕਿ ਤੁਸੀਂ ਵੇਖਿਆ ਕਿ ਜਿਹੜੀ 20,000 ਦੇ ਕਰੀਬ ਵੋਟ ਤਰਨ ਤਾਰਨ ਪਈ ਹੈ, ਜਿਹੜੀ ਉਹ 20,000 ਵੋਟ ਪਈ ਹੈ, ਮੈਂ ਮੰਨਦਾ ਕਿ ਸਾਰੇ ਜਿਨ੍ਹਾਂ ਦੇ ਜ਼ਮੀਰ ਜਾਗਦੇ ਉਹਨਾਂ ਨੇ ਪਾਈ ਹੈ, ਨਾ ਕਿ ਉਹ ਕੋਈ ਪੈਸੇ ਨਾਲ ਪਈ ਹੈ, ਨਾ ਨਸ਼ੇ ਨਾਲ ਪਈ ਹੈ। ਬਾਕੀ ਤੁਸੀਂ ਸਾਰੇ ਵੇਖੇ ਹੈ ਜੀ, ਕੋਈ ਗੁੰਡਾਗਰਦੀ ਦੇ ਨਾਂ 'ਤੇ ਵੋਟਾਂ ਪਈਆਂ। ਸਾਡੀ ਸਿਰਫ ਨਿਸ਼ਕਾਮ ਜਿਹੜੇ ਬੰਦੇ ਸੇਵਾ ਭਾਵਨਾ ਰੱਖਦੇ ਸੀਗੇ, ਉਹਨਾਂ ਨੇ ਪਾਈ ਵੋਟ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਤਮਾਮ ਲੋਕ ਨੇ ਜਿਨ੍ਹਾਂ ਨੇ ਬਲੱਡ ਵੀ ਡੋਨੇਟ ਕਰਨਾ ਹੈ। ਅਤੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ, ਅੱਜ ਦੇ ਦਿਨ ਤੇ ਇਕੱਠਾ ਹੋਏ ਨੇ ਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਚੱਲ ਰਿਹਾ ਤੇ ਇਸ ਵਕਤ ਵੱਖ-ਵੱਖ ਪੂਰੇ ਪੰਜਾਬ ਵਿੱਚ ਜਿੰਨੇ ਹੈੱਡਕੁਆਟਰ ਨੇ, ਸਾਰੇ ਥਾਵਾਂ ਦੇ ਉੱਤੇ ਸਿਵਲ ਹਸਪੀਟਲਸ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜੇ ਨੇ ਲਗਾਏ ਜਾ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਖ-ਵੱਖ ਕਾਰਜਕ੍ਰਮ ਪੂਰੇ ਪੰਜਾਬ ਵਿੱਚ ਕੀਤੇ ਜਾ ਰਹੇ ਨੇ। ਉਹਨਾਂ ਦੇ ਤਹਿਤ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਜੀਵਿਤ ਜਿਹੜਾ ਹੈਗਾ, ਉਹਨਾਂ ਵੱਲੋਂ ਵਿਸ਼ੇਸ਼ ਕਾਰਜਕ੍ਰਮ ਉਲੀਕਿਆ ਗਿਆ ਹੈ, ਜੋ ਕਿ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਆਪਣੇ ਆਪ ਵਿੱਚ ਅਲੱਗ ਹੈ, ਕਿਉਂਕਿ ਪੂਰੇ ਪੰਜਾਬ ਵਿੱਚ ਖੂਨਦਾਨ ਕੀਤਾ ਜਾਣਾ ਹੈ। ਤਾਂ ਇਸ ਵਕਤ ਤੁਹਾਨੂੰ ਸਭ ਤੋਂ ਪਹਿਲੇ ਉਹ ਬੈਨਰ ਦਿਖਾ ਦਿੰਦੇ ਹਾਂ। ਸਿਵਲ ਹਸਪੀਟਲ ਫਰੀਦਕੋਟ ਵਿੱਚ ਮੌਜੂਦ ਹਾਂ ਅਸੀਂ, ਜਿੱਥੇ ਕਿ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਜਿਹੜਾ ਬਲੱਡ ਡੋਨੇਸ਼ਨ ਕੀਤਾ ਜਾਣਾ ਹੈ, ਇਹਨਾਂ ਦੇ ਵਿੱਚ ਜਿਹੜੇ ਪ੍ਰਧਾਨ ਨੇ ਇੱਥੋਂ ਦੇ ਰਣਜੀਤ ਸਿੰਘ ਔਲਖ ਦਬੜੀ ਖਾਨਾ, ਜਿਹੜੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਨੇ, ਤੇ ਮਨਪ੍ਰੀਤ ਸਿੰਘ ਭੋਲੂਵਾਲਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨੇ, ਅਤੇ ਤਮਾਮ ਲੋਕ ਜਿਹੜੇ ਨੇ, ਕੋਹਲੀ ਸਾਹਿਬ ਵਗੈਰਾ ਨੇ, ਸਾਰੇ ਇਸ ਵਿੱਚ ਇਨਵੋਲਵ ਨੇ। ਅਤੇ ਇਸ ਵਕਤ ਗੱਲਬਾਤ ਕਰਾਂਗੇ। ਖੂਨਦਾਨ ਸ਼ੁਰੂ ਹੋ ਚੁੱਕਿਆ। ਬਾਈ ਜੀ, ਸਭ ਤੋਂ ਪਹਿਲੇ ਤਾਂ ਮਨ ਵਿੱਚ ਕਿਵੇਂ ਆਇਆ ਕਿ ਇਸ ਤਰੀਕੇ ਨਾਲ ਵੀ ਯਾਦ ਕੀਤਾ ਜਾ ਸਕਦਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਦਾ ਹੁਕਮ ਹੋਇਆ ਸੀਗਾ ਕਿ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਬਲੱਡ ਡੋਨੇਸ਼ਨ ਕੈਂਪ ਲਾਇਆ ਜਾਵੇ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਦਿਹਾੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਸੀਂ ਬਲੱਡ ਡੋਨੇਸ਼ਨ ਕੈਂਪ ਸਿਵਲ ਹਸਪਤਾਲ ਫਰੀਦਕੋਟ ਅੱਜ ਲਾ ਰਹੇ ਹਾਂ ਜੀ। ਸਾਡੇ ਜ਼ਿਲ੍ਹੇ ਦੀ ਸਾਰੀ ਟੀਮ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਇੱਥੇ ਪਹੁੰਚੀ ਵੀ ਹੈ। ਸਾਡੇ ਉਹਨਾਂ ਨੂੰ ਹੁਕਮ ਹੋਇਆ ਵੀ 100 ਡੋਨਰਸ ਘੱਟੋ ਘੱਟ ਕਰਨੇ ਹੈ ਜੀ। ਉਹਨਾਂ ਦੇ ਜੋ ਹੁਕਮ ਹੋਇਆ ਜੀ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ ਜੀ।
ਬਾਈ ਜੀ, ਕਿਵੇਂ ਦਾ ਲੱਗ ਰਿਹਾ ਉਪਰਾਲਾ ਕਰਕੇ, ਕਿਉਂਕਿ ਖੂਨਦਾਨ ਮਹਾਦਾਨ ਵੀ ਕਿਹਾ ਜਾਂਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜ਼ਿਲ੍ਹਾ ਫਰੀਦਕੋਟ। ਆਪਣਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਸਾਡੇ ਪ੍ਰਧਾਨ ਨੇ ਪੰਜਾਬ ਦੇ ਪੁਨਰ ਸੁਰਜੀਤ ਦੇ, ਉਹਨਾਂ ਦੇ ਹੁਕਮਾਂ ਮੁਤਾਬਕ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਪੰਜਾਬ ਦੇ ਵਿੱਚ ਜਿਹੜਾ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਉਹਨੂੰ ਆਪਣਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆ ਸਾਡੇ ਕੈਂਪ। ਅਤੇ ਅੱਜ ਸਾਰੇ ਜ਼ਿਲ੍ਹਿਆਂ 'ਤੇ ਅਸੀਂ ਅਤੇ ਸਾਰੇ ਸਮੁੱਚੀ ਜ਼ਿਲ੍ਹੇ ਦੀ ਟੀਮ ਅੱਜ ਇੱਥੇ ਸ਼ਾਮਲ ਹੈ ਅਤੇ ਅਸੀਂ ਡੋਨਰਾਂ ਤੋਂ ਵੱਧ ਤੋਂ ਵੱਧ ਅਪੀਲ ਕੀਤੀ ਹੈ, ਪਹੁੰਚ ਰਹੇ ਆਉਣਗੇ ਅਤੇ ਕੋਸ਼ਿਸ਼ ਕਰਦੇ ਹਾਂ ਵੀ 100 ਦੇ ਨੇੜੇ ਸਾਡਾ ਜਿਹੜੇ ਹੈਗੇ ਆ ਜਾਣਗੇ ਡੋਨਰ ਅਤੇ
ਕੋਹਲੀ ਸਾਹਿਬ, ਸਮਾਜ ਸੇਵਾ ਕਰਦੇ ਰਹਿੰਦੇ ਹੋ, ਅੱਜ ਮੁੜ ਤੋਂ ਮੌਕਾ ਮਿਲਿਆ ਸਮਾਜ ਸੇਵਾ ਵਿੱਚ ਅੱਗੇ ਆਉਣ ਦਾ, ਕੀ ਲੱਗ ਰਿਹਾ ਇਸ ਤਰੀਕੇ ਨਾਲ, ਜਿਸ ਤਰ੍ਹਾਂ ਕਹਿੰਦੇ ਕਿ ਪਾਰਟੀਆਂ ਬਹੁਤ ਘੱਟ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਨੇ, ਜਿਹੜਾ ਕਿ ਪਹਿਲਾ ਕੰਮ ਹੀ ਤੁਸੀਂ ਇਹੋ ਜਿਹਾ ਆਰੰਭ ਲਿਆ?
ਮੈਨੂੰ ਰਿਟਾਇਰਮੈਂਟ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਨ੍ਹਾਂ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਸ਼ਹਿਰੀ ਸੀਨੀਅਰ ਮੀਤ ਪ੍ਰਧਾਨ ਦਾ ਅਹੁਦਾ ਦੇ ਕੇ ਮੈਨੂੰ ਤੋਂ ਸੇਵਾ ਲੈਣ ਦਾ ਉਪਰਾਲਾ ਕੀਤਾ ਪਾਰਟੀ ਨੇ। ਪਾਰਟੀ ਦਾ ਧੰਨਵਾਦ ਵੀ ਹੈ। ਸਾਡੇ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜੋ ਪ੍ਰਧਾਨ ਸਰ ਹਰਪ੍ਰੀਤ ਸਿੰਘ ਜੀ, ਸਾਬਕਾ ਜਥੇਦਾਰ ਸਿੰਘ ਸਾਹਿਬ ਸਨ, ਉਹਨਾਂ ਦੀ ਸਮੁੱਚੀ ਲੀਡਰਸ਼ਿਪ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਦੇ ਦਿਨ ਦਾ ਵੱਖ-ਵੱਖ ਜ਼ਿਲ੍ਹਿਆਂ ਦੇ ਸਿਵਲ ਹਸਪਤਾਲਾਂ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ 350 ਸਾਲਾਂ ਦੇ ਵਿੱਚ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ ਯਾਦ ਨੂੰ ਸਮਰਪਿਤ ਹੁੰਦੇ ਹੋਏ, ਕਿਉਂਕਿ ਜਿਹੜਾ ਸਿੱਖ ਪੰਥ ਹੈ ਹਮੇਸ਼ਾ ਇਹਨੇ ਖੂਨ ਹੀ ਡੋਲ੍ਹਿਆ ਹੈ ਕਿਸੇ ਹਰ ਇੱਕ ਦੀ ਰਾਖੀ ਦੇ ਲਈ। ਇਹਨਾਂ ਨੇ ਹਮੇਸ਼ਾ ਖੂਨ ਦੀਆਂ ਜਿੱਥੇ ਲੋੜ ਪਈ, ਇਸੇ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਜਿਨ੍ਹਾਂ ਨੂੰ ਹਿੰਦੀ ਚਾਦਰ ਵੀ ਕਿਹਾ ਜਾਂਦਾ ਹੈ, ਕਸ਼ਮੀਰੀ ਪੰਡਤਾਂ ਨੇ ਆ ਕੇ ਉਹਨਾਂ ਕੋਲੇ ਵੀ ਔਰੰਗਜ਼ੇਬ ਜੋ ਉਹਨਾਂ ਨਾਲ ਧੱਕਾ ਕਰ ਰਿਹਾ ਸੀ, ਉਸ ਧੱਕੇ ਦੇ ਖਿਲਾਫ ਉਹਨਾਂ ਨੇ ਬੇਨਤੀ ਲਾਈ ਵੀ ਸਾਨੂੰ ਬਚਾਇਆ ਜਾਵੇ, ਸਾਡੇ ਮੰਨ ਲਓ ਧਰਮ ਨੂੰ ਖਤਰਾ ਹੈ ਅਤੇ ਜੋ ਜਨੇਊ ਪਾਉਂਦੇ ਹਨ ਜਨੇਊ ਉਤਾਰੇ ਜਾ ਰਹੇ ਹਨ ਅਤੇ ਸਾਨੂੰ ਬਚਾਇਆ ਜਾਵੇ। ਅਤੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਸ ਵਕਤ ਜਾ ਕੇ ਦਿੱਲੀ ਦੇ ਵਿੱਚ ਤਸੀਹੇ ਦਿੱਤੇ ਗਏ ਹਰ ਤਰ੍ਹਾਂ ਦੇ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਅਤੇ ਇਸ ਦੇ ਵਿੱਚ ਉਹਨਾਂ ਦੇ ਸੀਸ ਨੂੰ ਬਾਬਾ ਜੀਵਨ ਸਿੰਘ ਜੀ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਨਾਮ ਦਿੱਤਾ ਗਿਆ। ਉਹ ਉੱਥੇ ਮੰਨ ਲਓ ਸੀਸ ਨੂੰ ਲੈ ਕੇ ਆਏ ਅਨੰਦਪੁਰ ਸਾਹਿਬ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਅਤੇ ਸ਼ਹੀਦਾਂ ਦੇ ਖੂਨ ਜਿੱਤੇ ਡੋਲ੍ਹਣ 'ਤੇ ਅੱਜ ਉਸ ਕੜੀ ਦੇ ਵਿੱਚ ਹੀ ਪੰਥ ਨੇ, ਸਾਡੀ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਬਲੱਡ ਡੋਨੇਸ਼ਨ ਕੈਂਪ ਲਾ ਕੇ ਉਸ ਸ਼ਹੀਦੀ ਨੂੰ ਸਮਰਪਿਤ ਹੋਵੋ, ਤਾਂ ਕਿ ਸਾਰੇ ਪੰਥ ਅਤੇ ਪੰਜਾਬ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਨਮਸਕਾਰ ਕਰਦੇ ਹੋਏ ਅਪੀਲ ਕਰਦੇ ਹਾਂ ਵੀ ਇਸ ਸੰਬੰਧ ਦੇ ਵਿੱਚ ਵੱਧ ਤੋਂ ਵੱਧ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਦੇ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਅੱਗੇ ਕੁਝ ਹੋਰ ਸੋਚਿਆ ਹੈ ਕਿਸ ਤਰੀਕੇ ਦੇ ਪ੍ਰੋਗਰਾਮ ਕਰਨੇ ਨੇ ਅੱਗੇ, ਕਿਉਂਕਿ ਹੁਣ 27 ਵੀ ਨੇੜੇ ਆ ਰਹੀ ਹੈ, ਦੂਜੇ ਪਾਸੇ ਤਿਆਰੀਆਂ ਵੀ ਚੱਲ ਰਹੀਆਂ?
ਸਾਡਾ ਤਾਂ ਅਸੀਂ ਇੱਕ ਹੀ ਉਪਰਾਲਾ ਹੈ ਕਿ ਪੰਥ ਤੇ ਪੰਜਾਬ ਨੂੰ ਇਕੱਠਾ ਕਰਨਾ। ਉਹਦੇ ਲਈ ਜਿੱਥੇ ਵੀ ਸਾਨੂੰ ਸੱਤਾਂ 'ਚ ਜਾਣਾ ਪਏ, ਪਿੰਡਾਂ 'ਚ ਜਾਣਾ ਪਏ, ਕਿਤੇ ਵੀ ਜਾਣਾ ਪਏ, ਅਸੀਂ ਸਾਰੀ ਟੀਮ ਜਾਵਾਂਗੇ, ਬੇਨਤੀ ਲਾਵਾਂਗੇ। ਕਿਉਂਕਿ ਤੁਸੀਂ ਵੇਖਿਆ ਕਿ ਜਿਹੜੀ 20,000 ਦੇ ਕਰੀਬ ਵੋਟ ਤਰਨ ਤਾਰਨ ਪਈ ਹੈ, ਜਿਹੜੀ ਉਹ 20,000 ਵੋਟ ਪਈ ਹੈ, ਮੈਂ ਮੰਨਦਾ ਕਿ ਸਾਰੇ ਜਿਨ੍ਹਾਂ ਦੇ ਜ਼ਮੀਰ ਜਾਗਦੇ ਉਹਨਾਂ ਨੇ ਪਾਈ ਹੈ।
ਨਾ ਕਿ ਉਹ ਕੋਈ ਪੈਸੇ ਨਾਲ ਪਈ ਹੈ, ਨਾ ਨਸ਼ੇ ਨਾਲ ਪਈ ਹੈ। ਬਾਕੀ ਤੁਸੀਂ ਸਾਰੇ ਵੇਖੇ ਹੈ ਜੀ, ਕੋਈ ਗੁੰਡਾਗਰਦੀ ਦੇ ਨਾਂ ਤੇ ਵੋਟਾਂ ਪਈਆਂ। ਸਾਡੀ ਸਿਰਫ ਨਿਸ਼ਕਾਮ ਜਿਹੜੇ ਬੰਦੇ ਸੇਵਾ ਭਾਵਨਾ ਰੱਖਦੇ ਸੀਗੇ, ਉਹਨਾਂ ਨੇ ਪਾਈ ਵੋਟ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਤਮਾਮ ਲੋਕ ਨੇ ਜਿਨ੍ਹਾਂ ਨੇ ਬਲੱਡ ਵੀ ਡੋਨੇਟ ਕਰਨਾ ਹੈ ਅਤੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਅੱਜ ਦੇ ਦਿਨ ਤੇ ਇਕੱਠਾ ਹੋਏ ਨੇ। ਤੇ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਬਲੱਡ ਡੋਨੇਸ਼ਨ ਕੈਂਪ ਜਿਹੜਾ ਚੱਲ ਰਿਹਾ ਤੇ ਇਸ ਵਕਤ ਵੱਖ-ਵੱਖ ਪੂਰੇ ਪੰਜਾਬ ਵਿੱਚ ਜਿੰਨੇ ਹੈੱਡਕੁਆਟਰ ਨੇ, ਸਾਰੇ ਥਾਵਾਂ ਦੇ ਉੱਤੇ ਸਿਵਲ ਹਸਪੀਟਲਸ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜੇ ਨੇ ਲਗਾਏ ਜਾ ਰਹੇ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।